ਨਿਤਨੇਮ ਆਵੇ ਚ ਨਾ ਆਵੇ, ਲੇਕਿਨ ਗ੍ਰੰਥੀ ਨੂੰ ਪੇੜਾ ਕਰਨਾ ਆਉਣਾ ਚਾਹੀਦਾ ਹੈ। ਨਿਤਨੇਮ ਆਵੇ ਚ ਨਾ ਆਵੇ, ਧਾਗੇ ਕਾਲੇ ਧਾਗੇ ਨੂੰ ਕਿੰਨੀਆਂ ਗੰਢਾਂ ਬੰਨਣੀਆਂ, ਕਿੱਥੇ ਕਿੱਥੇ ਬੰਨਣੀਆਂ, ਉਹ ਗੰਢਾਂ ਬੰਨਣੀਆਂ ਗੁਰੂ ਘਰ ਦੇ ਗ੍ਰੰਥੀ ਨੂੰ ਆਉਣੀਆਂ ਚਾਹੀਦੀਆਂ। ਫਿਰ ਜਾ ਕੇ ਖੂਹਾਂ ਤੇ ਅਰਦਾਸ ਕਿਵੇਂ ਕਰਨੀ ਹੈ, ਖਵਾਜਾ ਪੀਰ ਦੇ ਮੂੰਹ 'ਚ ਚੌਲ ਕਿਵੇਂ ਦੇਣੇ ਨੇ, ਇਹ ਗ੍ਰੰਥੀ ਸਿੰਘ ਨੂੰ ਆਉਣਾ ਚਾਹੀਦਾ। ਗੁਰੂ ਘਰ ਦਾ ਦਰਵਾਜ਼ਾ ਭਾਵੇਂ ਸਵੇਰੇ 7 ਵਜੇ ਖੋਲੇ ਵੀ ਮੈਨੂੰ ਲੈ ਕੇ ਚੱਲਿਓ ਤੁਸੀਂ ਬਤੌਰ ਗ੍ਰੰਥੀ, ਇਹ ਨਹੀਂ ਵੀ ਪ੍ਰਬੰਧਕ ਕਮੇਟੀ ਦੀ ਹੋਵੇ ਮੀਟਿੰਗ ਤੇ ਤੁਹਾਡੇ ਵਿੱਚੋਂ ਇੱਕ ਛੱਟਿਆ ਫੂਕਿਆ ਬੰਦਾ ਮੇਰੇ ਕੋਲ ਆਣ ਕੇ ਆਖਿਓ ਬਾਬਾ ਕਮੇਟੀ ਆਈ ਆ 11 ਮੈਂਬਰੀ ਤੇ 11 ਕੱਪ ਚਾਹ ਦੇ ਬਣਾ। ਗ੍ਰੰਥੀਆਂ ਦਾ ਸਤਿਕਾਰ ਕਿੰਨਾ ਕੁ ਸਾਡੇ ਮਨਾਂ 'ਚ, ਪਾਠੀ ਸਿੰਘਾਂ ਦੀ ਕਿੰਨੀ ਕੁ ਸਾਡੇ ਮਨਾਂ ਵਿੱਚ ਸ਼ਰਧਾ ਹੈ, ਇਹ ਤੁਸੀਂ ਆਪੋ ਆਪ ਮਨ ਵਿੱਚ ਸੋਚੀ ਜਾਇਓ। ਪਰ ਹਾਂ, ਇੱਕ ਬੇਨਤੀ ਨਾਲ ਕਰ ਦਿੰਦਾ, ਗ੍ਰੰਥੀ ਸਿੰਘ ਵੀ ਸਤਿਕਾਰ ਕਰਵਾਉਣ ਵਾਲਾ ਚਾਹੀਦਾ। ਇਲਾਕੇ ਦੀ ਸੰਗਤ ਇੱਕ ਜਗ੍ਹਾ ਤੇ ਇਕੱਠੀ ਹੋਈ, ਇਲਾਕਾ ਤੇ ਪਿੰਡ ਵਾਲੇ ਲੋਕ, ਉਹ ਸਿਆਣੇ ਬਜ਼ੁਰਗਾਂ ਨੇ ਇੱਕ ਗੁਰਮਤਾ ਕੀਤਾ ਵੀ ਆਹ ਜਿਹੜੀ ਧਰਤੀ ਹੈ ਨਾ, ਇੱਥੇ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨ ਪਏ ਨੇ ਤੇ ਗੁਰਦੁਆਰਾ ਹੈ ਕੱਚਾ, ਇੱਕੋ ਕੋਠਾ ਬਣਿਆ, ਉਹਦੇ ਵਿੱਚ ਧੂਫ ਬੱਤੀ ਕੀਤੀ ਜਾਂਦੀ ਹੈ। ਤੇ ਪਿੰਡ ਵਾਲਿਆਂ ਨੇ ਆਖਿਆ, ਇਲਾਕੇ ਵਾਲਿਆਂ ਨੇ ਆਖਿਆ ਵੀ ਇਹ ਆਲੀਸ਼ਾਨ ਗੁਰਦੁਆਰਾ ਬਣਨਾ ਚਾਹੀਦਾ, ਬਹੁਤ ਵਧੀਆ ਗੁਰਦੁਆਰਾ। ਕਿਸੇ ਮਾਂ ਨੇ ਆਪਣੀਆਂ ਵਾਲੀਆਂ ਲਾਹ ਕੇ ਆਖਿਆ ਲਓ, ਕਿਸੇ ਭੈਣ ਨੇ ਘਰੋਂ ਗਹਿਣਾ ਲਿਆਣ ਕੇ ਆਖਿਆ ਲਓ ਮੇਰੇ ਕੋਲ ਗਹਿਣਾ ਲੈ ਲਓ। ਕਿਸੇ ਬਜ਼ੁਰਗ ਨੇ ਆਖਿਆ, ਉਹਨਾਂ ਸਮਿਆਂ ਦੇ ਵਿੱਚ 100 ਰੁਪਏ ਦੀ ਕੋਈ ਵੈਲਿਊ ਸੀ, ਕਿਸੇ ਨੇ 100 ਰੁਪਈਆ ਦੇ ਕੇ ਆਖਿਆ ਮੇਰੇ ਵੱਲੋਂ, ਉਦੋਂ ਦਾ 100 ਰੁਪਈਆ ਅੱਜ ਦੇ ਲੱਖ ਵਰਗਾ। ਮਾਇਆ ਇਕੱਤਰ ਹੋ ਗਈ, ਸਿਆਣੇ ਬਜ਼ੁਰਗ ਅਗਾੜੀ ਕੀਤੇ ਗਏ ਵੀ ਬਾਪੂ ਜੀ ਇਹ ਗੁਰਦੁਆਰਾ ਸਾਹਿਬ ਦੀ ਸੇਵਾ ਤੁਸੀਂ ਕਰੋ। ਪਿੰਡ ਵਾਲਿਆਂ ਨੇ ਨੀਹਾਂ ਤੋਂ ਲੈ ਕੇ ਗੁੰਬਦ ਤੱਕ ਇੱਕ ਬਹੁਤ ਵਧੀਆ ਗੁਰਦੁਆਰਾ ਬਣਾਇਆ, ਆਲੀਸ਼ਾਨ ਗੁਰਦੁਆਰਾ। ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ। ਪਿੰਡ ਵਾਲਿਆਂ ਨੇ ਆਖਿਆ ਜਿਸ ਦਿਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ, ਉਹ ਦਿਨ ਰਾਗੀ ਢਾਡੀ ਲਿਆਓ, ਕਥਾਵਾਚਕ ਲਿਆਓ, ਚੜ੍ਹਦੀ ਕਲਾ ਨਾਲ ਸਮਾਗਮ ਕਰੋ। ਸਿਆਣੇ ਬਜ਼ੁਰਗ ਨੇ ਆਖਿਆ ਨਹੀਂ, ਸਭ ਤੋਂ ਪਹਿਲਾਂ ਜਿਹੜੀ ਚੀਜ਼ ਦੀ ਲੋੜ ਉਹ ਲਿਆਓ। ਪਿੰਡ ਵਾਲਿਆਂ ਨੇ ਆਖਿਆ ਕੀ? ਤੇ ਬਜ਼ੁਰਗ ਕਹਿਣ ਲੱਗੇ ਵੀ ਗੁਰਦੁਆਰੇ ਤੇ ਲੱਖਾਂ ਰੁਪਈਆ ਲੱਗ ਗਿਆ, ਇਸ ਕਰਕੇ ਹੁਣ ਗੁਰਦੁਆਰੇ ਦਾ ਭਾਈ, ਗੁਰਦੁਆਰੇ ਦਾ ਗ੍ਰੰਥੀ ਸਿੰਘ ਚੜ੍ਹਦੀ ਕਲਾ ਵਾਲਾ ਲਿਆਓ, ਜਿਹੜਾ ਇਸ ਗੁਰੂ ਘਰ ਦੇ ਵਿੱਚ ਚੜ੍ਹਦੀ ਕਲਾ ਦੇ ਨਾਲ ਸੇਵਾ ਨਿਭਾਵੇ, ਅੰਮ੍ਰਿਤ ਵੇਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰੇ, ਨਿਤਨੇਮ ਕਰਕੇ ਹੁਕਮਨਾਮਾ ਲਵੇ, ਹੁਕਮਨਾਮੇ ਦੀ ਕਥਾ ਕਰੇ, ਦੁਪਹਿਰੇ ਬੱਚਿਆਂ ਦੀ ਕਲਾਸ gurmat ਦੀ ਲਗਾਵੇ ਤੇ ਸ਼ਾਮ ਨੂੰ ਕਰੇ ਇਤਿਹਾਸ ਦੀ ਕਥਾ। ਇਹੋ ਜਿਹਾ ਗੁਰੂ ਕਾ ਵਜ਼ੀਰ ਲਿਆਓ। ਕਿਸੇ ਨੇ ਆਖਿਆ ਮੇਰੇ ਪਿੰਡ ਹੈਗਾ, ਕਿਸੇ ਨੇ ਕੁਝ, ਕਿਸੇ ਨੇ ਕੁਝ। ਇੱਕ ਸਿਆਣੇ ਬੰਦੇ ਨੇ ਆਖਿਆ, ਕਹਿਣ ਲੱਗਾ ਵੀ ਤਨਖਾਹ ਦੀ ਪਰਵਾਹ ਨਾ ਕਰਿਓ, ਤਨਖਾਹ ਜਿੰਨੀ ਉਹ ਬੱਤੀਆਂ ਦੰਦਾਂ ਚੋਂ ਮੰਗੇ ਉਹਨੂੰ ਤਨਖਾਹ ਦੇ ਦਿਓ, ਪਰ ਗ੍ਰੰਥੀ ਸਿੰਘ ਲਿਆਇਓ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ। ਹੁਣ ਪਿੰਡ ਦੇ ਲੋਕ ਤੁਰੇ, ਉਹਨਾਂ ਨੂੰ ਪਤਾ ਲੱਗਾ ਵੀ ਇੱਕ ਪਿੰਡ ਵਿੱਚ ਹੈ ਏਡੀ ਪਵਿੱਤਰ ਆਤਮਾ। ਉਹ ਗਏ, ਉਹਨਾਂ ਨੇ ਜਾ ਕੇ ਜਦੋਂ ਗੁਰੂ ਘਰ ਦੇ ਵਜ਼ੀਰ ਦਾ ਦਰਵਾਜ਼ਾ ਖੜਕਾਇਆ ਨਾ, ਜਿਹਨੂੰ ਆਪਣੇ ਪਿੰਡ ਲਿਆਉਣਾ ਹੈ, ਉਹ ਸਿਆਣੀ ਸਵਾਣੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਹ ਨਿਤਨੇਮੀ ਸਿੰਘ ਗੁਰਬਾਣੀ ਪੜ੍ਹ ਰਿਹਾ। ਤੇ ਜਦੋਂ ਪ੍ਰਬੰਧਕ ਕਮੇਟੀ ਗਈ ਘਰ ਵਿੱਚ, ਉਹਨਾਂ ਨੇ ਜਾ ਕੇ ਫਤਿਹ ਬੁਲਾਈ, ਉਹ ਭੈਣ ਨੇ ਜਲ ਪਾਣੀ ਛਕਾਇਆ ਤੇ ਪ੍ਰਬੰਧਕਾਂ ਨੇ ਆਖਿਆ ਵੀ ਭੈਣ ਜੀ ਅਸੀਂ ਬਾਬਾ ਜੀ ਨੂੰ ਮਿਲਣਾ ਹੈ। ਤੇ ਭੈਣ ਜੀ ਨੇ ਆਖਿਆ, ਕਮਰੇ ਵਿੱਚ ਬੈਠੇ ਚੌਂਕੜਾ ਮਾਰ ਕੇ ਬਾਣੀ ਪੜ੍ਹ ਰਹੇ ਨੇ। ਤੇ ਪ੍ਰਬੰਧਕਾਂ ਨੇ ਆਖਿਆ ਵੀ ਕਦੋਂ ਕੁ ਕਮਰੇ ਚੋਂ ਬਾਹਰ ਆਉਣਗੇ? ਘਰ ਵਾਲੀ ਨੇ ਆਖਿਆ, ਮੈਨੂੰ ਨਹੀਂ ਪਤਾ, ਉਹ ਬਾਹਰ ਉਦੋਂ ਆਉਂਦੇ ਨੇ ਜਦੋਂ ਉਹਨਾਂ ਦਾ ਮਨ ਤ੍ਰਿਪਤ ਹੋ ਜਾਵੇ। ਕਹਿਣ ਤੋਂ ਭਾਵ ਗੁਰਬਾਣੀ ਪੜ੍ਹ ਕੇ ਮਨ ਰੱਜ ਜਾਵੇ। ਹੁਣ ਪ੍ਰਬੰਧਕ ਬੈਠੇ, ਜਲ ਪਾਣੀ ਛਕਿਆ, ਪ੍ਰਸ਼ਾਦਾ ਛਕਿਆ, ਇੰਨੇ ਨੂੰ ਉਹ ਬਾਣੀ ਪੜ੍ਹਨ ਵਾਲੀ ਆਤਮਾ ਨੇ ਗੁਰਬਾਣੀ ਸੰਪੂਰਨ ਕਰਕੇ ਤੇ ਆ ਗਿਆ ਬਾਹਰ, ਆਣ ਕੇ ਫਤਿਹ ਬੁਲਾਈ, ਜੀ ਜੀ ਆਇਆਂ ਨੂੰ। ਪਿੰਡ ਵਾਲਿਆਂ ਨੇ ਫਤਿਹ ਦਾ ਯੋਗ ਉੱਤਰ ਦੇ ਕੇ ਆਖਿਆ, ਕਹਿਣ ਲੱਗੇ ਜੀ ਤੁਹਾਨੂੰ ਅਸੀਂ ਆਪਣੇ ਪਿੰਡ ਦਾ ਵਜ਼ੀਰ ਥਾਪਣਾ ਹੈ, ਆਪਣੇ ਪਿੰਡ ਦਾ ਗ੍ਰੰਥੀ ਸਿੰਘ। ਉਹਨੇ ਆਖਿਆ, ਮੇਰੇ ਧੰਨ ਭਾਗ, ਪਰ ਮੈਨੂੰ ਬਹੁਤਾ ਸਮਾਂ ਪਿੰਡ ਦੇ ਲੋਕ ਆਪਣੇ ਪਿੰਡ 'ਚ ਰਹਿਣ ਨਹੀਂ ਦਿੰਦੇ। ਤੇ ਪ੍ਰਬੰਧਕਾਂ ਨੇ ਆਖਿਆ ਕਿਉਂ? ਕਹਿੰਦਾ ਵੀ ਇਸ ਕਰਕੇ ਵੀ ਮੈਂ ਖੂਹਾਂ ਤੇ ਜਾ ਕੇ ਗੁੜ ਦਿਆਂ ਚੌਲਾਂ ਦੀ ਅਰਦਾਸ ਨਹੀਂ ਕਰਦਾ, ਖਵਾਜਾ ਪੀਰ ਦਾ ਨਾਂ ਨਹੀਂ ਲੈਂਦਾ, ਮੈਂ ਗੁਰੂ ਘਰ ਦੇ ਵਿੱਚ ਬਹਿ ਕੇ ਬੀਬੀਆਂ ਨੂੰ ਧਾਗੇ ਨਹੀਂ ਵੰਡਦਾ, ਮੈਂ ਗੁਰੂ ਘਰ ਦੇ ਵਿੱਚ ਬਹਿ ਕੇ ਬੱਚਿਆਂ ਦੇ ਹੱਥ ਨਹੀਂ ਹੌਲੇ ਕਰਦਾ, ਤੇ ਮੈਂ ਗੁਰੂ ਘਰ ਦੇ ਵਿੱਚ ਬਹਿ ਕੇ ਬੀਬੀਆਂ ਨੂੰ ਪੇੜੇ ਨਹੀਂ ਕਰਕੇ ਦਿੰਦਾ। ਇਹੋ ਜਿਹਾ ਪਖੰਡਵਾਦ ਮੈਂ ਨਹੀਂ ਕਰਦਾ। ਤੇ ਜੇ ਕਿਤੇ ਆ ਜਾਵੇ ਗ੍ਰੰਥੀ ਸਿੰਘ ਤੇ ਪ੍ਰਧਾਨ ਦੀ ਘਰ ਦੀ ਚੱਲ ਜਾਵੇ ਵੀ ਮੈਂ ਨਹੀਂ ਮਿਲਦੀ, ਬਾਬਾ ਕਰ ਹਾਂ ਪੇੜਾ, ਮਾਰ ਦੋ ਚਾਰ ਫੂਕਾਂ, ਥੁੱਟ ਥੁੱਕ ਥੋੜਾ ਜਿਹਾ ਆਟੇ 'ਚ। ਤੇ ਜੇ ਗ੍ਰੰਥੀ ਸਿੰਘ ਕਹਿ ਦਵੇ ਵੀ ਨਹੀਂ ਭੈਣ ਜੀ ਮੈਂ ਤਾਂ ਨਹੀਂ ਪੇੜਾ ਕਰਦਾ, ਤੇ ਉਹ ਸੁਆਣੀ ਜਾ ਕੇ ਪ੍ਰਧਾਨ ਨੂੰ ਕਹਿੰਦੀ, ਗ੍ਰੰਥੀ ਆ ਲਿਆਂਦਾ ਜਿਹਨੂੰ ਪੇੜਾ ਹੀ ਨਹੀਂ ਕਰਨਾ ਆਉਂਦਾ। ਨਿਤਨੇਮ ਆਵੇ ਚ ਨਾ ਆਵੇ, ਲੇਕਿਨ ਗ੍ਰੰਥੀ ਨੂੰ ਪੇੜਾ ਕਰਨਾ ਆਉਣਾ ਚਾਹੀਦਾ। ਨਿਤਨੇਮ ਆਵੇ ਚ ਨਾ ਆਵੇ, ਧਾਗੇ ਕਾਲੇ ਧਾਗੇ ਨੂੰ ਕਿੰਨੀਆਂ ਗੰਢਾਂ ਬੰਨਣੀਆਂ, ਕਿੱਥੇ ਕਿੱਥੇ ਬੰਨਣੀਆਂ, ਉਹ ਗੰਢਾਂ ਬੰਨਣੀਆਂ ਗੁਰੂ ਘਰ ਦੇ ਗ੍ਰੰਥੀ ਨੂੰ ਆਉਣੀਆਂ ਚਾਹੀਦੀਆਂ। ਫਿਰ ਜਾ ਕੇ ਖੂਹਾਂ ਤੇ ਅਰਦਾਸ ਕਿਵੇਂ ਕਰਨੀ ਹੈ, ਖਵਾਜਾ ਪੀਰ ਦੇ ਮੂੰਹ 'ਚ ਚੌਲ ਕਿਵੇਂ ਦੇਣੇ ਨੇ, ਇਹ ਗ੍ਰੰਥੀ ਸਿੰਘ ਨੂੰ ਆਉਣਾ ਚਾਹੀਦਾ। ਗੁਰੂ ਘਰ ਦਾ ਦਰਵਾਜ਼ਾ ਭਾਵੇਂ ਸਵੇਰੇ 7 ਵਜੇ ਖੋਲੇ। ਉਹਨੇ ਆਖਿਆ ਇਹ ਪਖੰਡ ਆਪਾਂ ਨੂੰ ਨਹੀਂ ਆਉਂਦਾ। ਤੇ ਪ੍ਰਬੰਧਕਾਂ ਨੇ ਆਖਿਆ ਵੀ ਇਹ ਪਖੰਡ ਤੁਹਾਡੇ ਕੋਲੋਂ ਕਰਵਾਉਂਦੇ ਵੀ ਨਹੀਂ। ਫਿਰ ਉਹਨੇ ਦੂਜੀ ਗੱਲ ਕਹੀ ਵੀ ਮੈਨੂੰ ਲੈ ਕੇ ਚੱਲਿਓ ਤੁਸੀਂ ਬਤੌਰ ਗ੍ਰੰਥੀ, ਇਹ ਨਹੀਂ ਵੀ ਪ੍ਰਬੰਧਕ ਕਮੇਟੀ ਦੀ ਹੋਵੇ ਮੀਟਿੰਗ ਤੇ ਤੁਹਾਡੇ ਵਿੱਚੋਂ ਇੱਕ ਛੱਟਿਆ ਫੂਕਿਆ ਬੰਦਾ ਮੇਰੇ ਕੋਲ ਆਣ ਕੇ ਆਖਿਓ ਬਾਬਾ ਕਮੇਟੀ ਆਈ ਆ 11 ਮੈਂਬਰੀ ਤੇ 11 ਕੱਪ ਚਾਹ ਦੇ ਬਣਾ। ਇਹੋ ਜਿਹੇ ਕੰਮ ਮੈਂ ਨਹੀਂ ਕਰਨੇ। ਮੈਂ ਪ੍ਰਚਾਰ ਕਰਾਂਗਾ gurmat ਦਾ, ਗੁਰੂ ਦੀ ਗੱਲ ਕਰਾਂਗਾ। ਜੇ ਤੁਸੀਂ ਕਹੋ ਵੀ ਅਜੇ ਪ੍ਰਧਾਨ ਘਰੋਂ ਤੁਰੇ ਤੇ ਮੈਂ ਗੇਟ 'ਚ ਪਹਿਲੋਂ ਖਲੋ ਜਾ ਜਾ ਕੇ ਵੀ ਆਓ ਜੀ ਜੀ ਆਇਆਂ ਨੂੰ, ਇਹ ਨਹੀਂ ਮੈਂ ਕੰਮ ਕਰਨਾ। ਤੇ ਪ੍ਰਬੰਧਕਾਂ ਨੇ ਆਖਿਆ ਸਾਨੂੰ ਤੇਰੇ ਵਰਗਾ ਆਜ਼ਾਦ ਸੋਚ ਵਾਲਾ ਚਾਹੀਦਾ। ਆਪਾਂ ਲਾਗੇ ਲਾਗੇ ਪਿੰਡਾਂ ਦੇ ਬੈਠੇ ਝਾਤੀ ਮਾਰੀ ਚੱਲਿਓ, ਗ੍ਰੰਥੀਆਂ ਦਾ ਸਤਿਕਾਰ ਕਿੰਨਾ ਕੁ ਸਾਡੇ ਮਨਾਂ 'ਚ, ਪਾਠੀ ਸਿੰਘਾਂ ਦੀ ਕਿੰਨੇ ਕੁ ਸਾਡੇ ਮਨਾਂ ਵਿੱਚ ਸ਼ਰਧਾ ਹੈ, ਇਹ ਤੁਸੀਂ ਆਪੋ ਆਪ ਮਨ ਵਿੱਚ ਸੋਚੀ ਜਾਇਓ। ਪਰ ਹਾਂ, ਇੱਕ ਬੇਨਤੀ ਨਾਲ ਕਰ ਦਿੰਦਾ, ਗ੍ਰੰਥੀ ਸਿੰਘ ਵੀ ਸਤਿਕਾਰ ਕਰਵਾਉਣ ਵਾਲਾ ਚਾਹੀਦਾ। ਇਹ ਤਾੜੀ ਦੋਹੀਂ ਹੱਥੀਂ ਵੱਜਦੀ ਹੈ। ਲੋਕ ਅੱਜ ਵੀ ਸਤਿਕਾਰ ਕਰਨ ਨੂੰ ਤਿਆਰ ਨੇ, ਪਰ ਗ੍ਰੰਥੀ ਸਿੰਘ ਦੇ ਵਿੱਚ ਉਹ ਗ੍ਰੰਥ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵਾਲੇ ਲੱਛਣ ਹੋਣ ਸਹੀ। ਉਹਨੇ ਆਖਿਆ, ਕਹਿਣ ਲੱਗਾ ਵੀ ਜੇ ਤੁਹਾਨੂੰ ਮੇਰੀਆਂ ਗੱਲਾਂ ਮਨਜ਼ੂਰ ਤੇ ਮੈਨੂੰ ਲੈ ਚੱਲੋ, ਨਹੀਂ ਤੇ ਤੁਸੀਂ ਚੱਲਦੇ ਭਲੇ, ਅਸੀਂ ਵਸਦੇ ਭਲੇ। ਪਿੰਡ ਵਾਲਿਆਂ ਨੇ ਆਖਿਆ ਨਹੀਂ ਬਾਬਾ ਚੱਲ। ਇਹਨੂੰ ਲੈ ਗਏ ਆਪਣੇ ਪਿੰਡ। ਇਹ ਪਿੰਡ ਦਾ ਨਾਮ ਹੈ ਹੀਰੋ ਕਲਾਂ। ਉੱਥੇ ਜਾ ਕੇ ਗੁਰੂ ਘਰ ਦੇ ਵਜ਼ੀਰ ਨੇ ਜਦੋਂ ਪਹਿਲੇ ਦਿਨ ਕੀਤਾ ਪ੍ਰਕਾਸ਼ ਤੇ ਕੀਤੀ ਕਥਾ, ਗੁਰੂ ਘਰ ਦਾ ਹਾਲ ਅੰਮ੍ਰਿਤ ਵੇਲੇ ਵੀ ਭਰ ਜਾਣਾ, ਸ਼ਾਮਾਂ ਨੂੰ ਵੀ ਭਰ ਜਾਣਾ, ਗ੍ਰੰਥੀ ਸਿੰਘ ਦੀ ਵਾਹ ਵਾਹ ਹੋਣ ਲੱਗੀ। ਹੁਣ ਸਨਮਾਨਯੋਗ ਖਾਲਸਾ ਜੀ, ਇਹਨੇ ਨਾਲ ਇੱਕ ਸ਼ਰਤ ਰੱਖੀ। ਸ਼ਰਤ ਉਹ ਸ਼ਰਤ ਇਹ ਵੀ ਜਿਹੜੇ ਪਿੰਡ ਵਿੱਚ ਮੈਂ ਕਰਾਂ ਅਖੰਡ ਪਾਠ ਸਾਹਿਬ, ਉਸ ਘਰ ਦੇ ਵਿੱਚ ਜਿੱਥੇ ਮੈਂ ਅਖੰਡ ਪਾਠ ਸਾਹਿਬ ਕਰਾਂ, ਉਸ ਘਰ ਦੇ ਵਿੱਚ ਮੈਂ ਭੋਗ ਵਾਲੇ ਦਿਨ ਕਰਾਂਗਾ ਅੰਮ੍ਰਿਤ ਸੰਚਾਰ। ਇਹ ਨਹੀਂ ਵੀ ਸਾਲ ਬਾਅਦ ਵਿਸਾਖੀ ਵਾਲੇ ਦਿਨ ਰੱਖਾਂਗਾ। ਜਿਹਦੇ ਵੀ ਘਰ ਵਿੱਚ ਅਖੰਡ ਪਾਠ ਸਾਹਿਬ ਕਰਾਂ, ਉਹਦੇ ਘਰ ਵਿੱਚ ਮੈਂ ਕਰਾਂਗਾ ਅੰਮ੍ਰਿਤ ਸੰਚਾਰ। ਭਾਵੇਂ ਇੱਕ ਪ੍ਰਾਣੀ ਅੰਮ੍ਰਿਤ ਪਾਨ ਕਰ ਲਵੇ ਤੇ ਭਾਵੇਂ ਦੋ ਪ੍ਰਾਣੀ ਅੰਮ੍ਰਿਤ ਪਾਨ ਕਰ ਲਵੇ।